ਸਕੂਲ ਵੈਨ ਦਰਖਤ ਦੇ ਨਾਲ ਜਾ ਟਕਰਾਉਂਦੀ ਆ, ਜਿਸ ਦੇ ਵਿੱਚ ਇੱਕ ਬੱਚੇ ਦੀ ਮੌਤ ਹੋ ਗਈ ਆ ਤੇ ਕਈ ਬੱਚੇ ਜ਼ਖਮੀ ਹੋ ਗਏ ਨੇ। ਤਾਂ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਜੋ ਵੈਨ ਦਾ ਡਰਾਈਵਰ ਸੀ ਉਸ ਦਾ ਨਸ਼ਾ ਕੀਤਾ ਹੋਇਆ ਸੀਗਾ। ਤਾਂ ਜ- ਹਾਦਸੇ ਦੀਆਂ ਇਹ ਤਸਵੀਰਾਂ ਤੁਸੀਂ ਵੇਖੋਗੇ ਤਾਂ ਉਸ ਤੋਂ ਅੰਦਾਜ਼ਾ ਲੱਗ ਸਕਦਾ ਕਿ ਇਹ ਹਾਦਸਾ ਕਿੰਨਾ ਭਿਆਨਕ ਸੀਗਾ। ਤਾਂ ਪਹਿਲੀ ਜਮਾਤ ਦੇ ਵਿੱਚ ਵਿਦਿਆਰਥੀ ਜੋ ਪੜ੍ਹਦਾ ਸੀਗਾ ਉਸ ਦੀ ਮੌਤ ਹੋ ਚੁੱਕੀ ਆ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ ਅਤੇ ਕਈ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਜਿਸ ਦੇ ਚੱਲਦੇ ਮਾਪਿਆਂ ਦੇ ਵੱਲੋਂ ਅਖਾੜਾ ਪੁਲ ਦੇ ਨਜ਼ਦੀਕ ਧਰਨਾ ਵੀ ਲਗਾ ਦਿੱਤਾ। ਜੀ ਹਾਂ, ਜਗਰਾਉਂ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਜਿਹੜਾ ਉਹ ਵਾਪਰਿਆ ਹੈਗਾ। ਇੱਕ ਸਕੂਲੀ ਵੈਨ ਜਿਹੜੀ ਉਹ ਹਾਦਸੇ ਦਾ ਸ਼ਿਕਾਰ ਹੋ ਗਈ ਆ। ਤਾਂ ਵੇਖ ਸਕਦੇ ਹੋ ਕਿ ਜੋ ਇਹ ਸਕੂਲੀ ਵੈਨ ਦਾ ਅਗਲਾ ਹਿੱਸਾ ਉਹ ਬਿਲਕੁਲ ਤਹਿਸ ਨਹਿਸ ਹੋ ਚੁੱਕਿਆ, ਉਸਦੇ ਪਰਖੱਚੇ ਉੱਡ ਚੁੱਕੇ ਨੇ। ਹਾਦਸਾ ਇੰਨਾ ਭਿਆਨਕ ਸੀ, ਜਦੋਂ ਇਹ ਵੈਨ ਦਰਖਤ ਦੇ ਨਾਲ ਜਾ ਟਕਰਾਉਂਦੀ ਆ ਤੇ ਜੋ ਬੱਚਾ ਅੱਗੇ ਬੈਠਾ ਹੋਇਆ ਸੀਗਾ, ਜੋ ਜਾਣਕਾਰੀ ਹੁਣ ਤੱਕ ਸਾਡੇ ਕੋਲ ਪਹੁੰਚ ਰਹੀ ਆ ਤਾਂ ਉਸ ਦੇ ਅਨੁਸਾਰ ਜੋ ਬੱਚਾ ਅੱਗੇ ਬੈਠਾ ਹੋਇਆ ਸੀਗਾ ਉਹ ਵੈਨ ਦੇ ਵਿੱਚੋਂ ਬਾਹਰ ਨਿਕਲ ਕੇ ਡਿੱਗ ਪੈਂਦਾ, ਤਾਂ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਆ। ਹਰ ਇੱਕ ਮਾਪਿਆਂ ਨੂੰ ਚਾਅ ਹੁੰਦਾ ਕਿ ਉਸ ਦਾ ਬੱਚਾ ਜਿਹੜਾ ਤਿਆਰ ਹੋ ਕੇ ਸਕੂਲ ਜਾਂਦਾ, ਉੱਥੇ ਪੜ੍ਹਾਈ ਕਰਦਾ, ਪਰ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਅੱਜ ਜਿਗਰ ਦੇ ਟੁਕੜਿਆਂ ਦੇ ਨਾਲ ਇੰਜ ਵਾਪਰ ਜਾਵੇਗਾ। ਤਾਂ ਤਿਆਰ ਕਰਵਾ ਕੇ ਬੱਚਿਆਂ ਨੂੰ ਉਹ ਵੈਨ ਦੇ ਵਿੱਚ ਚੜਾ ਕੇ ਜਾਂਦੇ ਨੇ, ਪਰ ਰਸਤੇ ਦੇ ਵਿੱਚ ਇਹ ਸਕੂਲੀ ਵੈਨ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਇੱਕ ਬੱਚੇ ਦੀ ਮੌਤ ਹੋ ਗਈ ਹੈ। ਪਹਿਲੀ ਜਮਾਤ ਦਾ ਉਹ ਵਿਦਿਆ- ਵਿਦਿਆਰਥੀ ਦੱਸਿਆ ਜਾ ਰਿਹਾ ਜਿਸ ਦੀ ਮੌਤ ਹੋਈ ਹੈ ਤੇ ਬਾਕੀ ਬੱਚੇ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਸਿਰ ਦੇ ਉੱਪਰ ਸੱਟਾਂ ਲੱਗੀਆਂ ਨੇ, ਬਾਹਾਂ ਦੇ ਉੱਪਰ ਸੱਟਾਂ ਲੱਗੀਆਂ ਨੇ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦਾ ਜਿਗਰ ਦਾ ਟੁਕੜਾ ਜਿਹੜਾ ਉਹਨਾਂ ਵਿਚਕਾਰ ਨਹੀਂ ਰਿਹਾ ਤੇ ਜਿਹੜੇ ਬੱਚੇ ਜ਼ਖਮੀ ਨੇ ਉਹਨਾਂ ਦੇ ਮਾਪੇ ਵੀ ਕੁਰਲਾ ਰਹੇ ਨੇ ਕਿ ਜੇਕਰ ਹਾਦਸਾ ਇੰਨਾ ਭਿਆਨਕ ਸੀਗਾ ਤੇ ਜੇਕਰ ਉਹਨਾਂ ਦੇ ਬੱਚਿਆਂ ਨੂੰ ਕੁਝ ਹੋ ਜਾਂਦਾ ਤਾਂ ਉਹਨਾਂ ਦਾ ਕੁਝ ਵੀ ਨਹੀਂ ਬਚਣਾ ਸੀਗਾ। ਤਾਂ ਜਗਰਾਉਂ ਤੋਂ ਜਿਹੜੀ ਇਸ ਵੇਲੇ ਦੀ ਮੰਦਭਾਗੀ ਖਬਰ ਉਹ ਸਾਹਮਣੇ ਆ ਰਹੀ ਆ, ਜਿੱਥੇ ਸਕੂਲੀ ਵੈਨ ਆ ਜਿਹੜੀ ਉਹ ਹਾਦਸੇ ਦਾ ਸ਼ਿਕਾਰ ਹੋਈ ਆ। ਵੱਡੀ ਗੱਲ ਹੈ ਕਿ ਜਿਹੜੇ ਮਾਪਿਆਂ ਨੇ ਇਲਜ਼ਾਮ ਲਗਾਏ ਨੇ ਕਿ ਜੋ ਵੈਨ ਦਾ ਡਰਾਈਵਰ ਸੀ ਉਸ ਦਾ ਨਸ਼ਾ ਕੀਤਾ ਹੋਇਆ ਸੀਗਾ, ਉਸ ਤੋਂ ਗੱਡੀ ਜਿਹੜੀ ਕੰਟਰੋਲ ਨਹੀਂ ਹੋਈ, ਤਾਂ ਇਸ ਕਰਕੇ ਇਹ ਹਾਦਸਾ ਵਾਪਰਿਆ ਹੈਗਾ। ਤਾਂ ਗੱਡੀ ਜਦੋਂ ਉਸਦੇ ਕੋਲੋਂ ਕੰਟਰੋਲ ਨਹੀਂ ਹੁੰਦੀ, ਜੋ ਵੈਨ ਉਹ ਚਲਾ ਰਿਹਾ ਸੀਗਾ, ਜਦੋਂ ਉਸ ਤੋਂ ਉਹ ਕੰਟਰੋਲ ਨਹੀਂ ਹੁੰਦੀ ਤਾਂ ਉਹ ਜਿਹੜੀ ਸਕੂਲ ਦੀ ਵੈਨ ਹੈਗੀ ਹੈ ਸਿੱਧੀ ਦਰਖਤ ਦੇ ਵਿੱਚ ਜਾ ਮਾਰਦਾ। ਤੇ ਸਪੀਡ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਜੋ ਉਸ ਸਕੂਲ ਵੈਨ ਦੀ ਹਾਲਤ ਹੋਈ ਆ, ਜੋ ਉਸ ਸਕੂਲ ਵੈਨ ਦਾ ਅਗਲਾ ਹਿੱਸਾ ਜਿਹੜਾ ਉਹ ਦੱਸਦਾ ਹੈਗਾ ਕਿ ਉਸ ਵੈਨ ਦੀ ਸਪੀਡ ਕਿੰਨੀ ਹੋਣੀ ਆ। ਅਗਲਾ ਜਿਹੜਾ ਸ਼ੀਸ਼ਾ ਉਹ ਤਾਂ ਟੁੱਟਿਆ ਹੀ ਟੁੱਟਿਆ, ਤਾਂ ਜੋ ਅਗਲੀਆਂ ਸ਼ੀਸ਼ੇ ਵਾਲੇ ਐਂਗਲ ਸੀਗੇ ਤਾਂ ਉਹ ਵੀ ਬਿਲਕੁਲ ਟੁੱਟ ਕੇ ਤਹਿਸ ਨਹਿਸ ਹੋ ਚੁੱਕੇ ਨੇ।
ਤਾਂ ਸਕੂਲ ਦੇ ਪ੍ਰਸ਼ਾਸਨ ਜਿਹੜਾ ਹਜੇ ਤੱਕ ਨਹੀਂ ਪਹੁੰਚਿਆ। ਮਾਪਿਆਂ ਨੇ ਇਹ ਵੀ ਗਿਲਾ ਕੀਤਾ ਹੈਗਾ ਕਿ ਇੱਕ ਪਾਸੇ ਇੰਨਾ ਵੱਡਾ ਭਿਆਨਕ ਸੜਕ ਹਾਦਸਾ ਵਾਪਰ ਗਿਆ, ਪਰ ਦੂਸਰੇ ਪਾਸੇ ਸਕੂਲ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਜਿਹੜਾ ਹਜੇ ਤੱਕ ਨਹੀਂ ਪਹੁੰਚਿਆ, ਨਾ ਬੱਚਿਆਂ ਦਾ ਹਾਲ ਪੁੱਛਣ ਦੇ ਲਈ ਤੇ ਨਾ ਕੋਈ ਹਾਦਸੇ ਵਾਲੀ ਜਗ੍ਹਾ ਤੇ ਪਹੁੰਚਿਆ। ਤੇ ਇਹ ਤਸਵੀਰ ਵੇਖ ਸਕਦੇ ਹੋ ਕਿ ਅਗਲੀ ਸਾਈਡ ਤੋਂ ਉਹ ਸਕੂਲ ਵੈਨ ਦਾ ਕੀ ਹਾਲ ਹੋਇਆ, ਤੇ ਸ਼ਾਇਦ ਬੱਚਾ ਅਗਲੀ ਸਾਈਡ ਬੈਠਾ ਸੀਗਾ ਜਦੋਂ ਉਸ ਦੇ ਨਾਲ ਇਹ ਹਾਦਸਾ ਵਾਪਰਦਾ ਤਾਂ ਉਹ ਸਕੂਲ ਵੈਨ ਦੇ ਬਾਹਰ ਜਿਹੜਾ ਉਹ ਨਿਕਲ ਜਾਂਦਾ ਹੈਗਾ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਆ। ਤਾਂ ਜਗਰਾਉਂ ਤੋਂ ਜਿਹੜੀ ਇਸ ਵੇਲੇ ਦੀ ਇਹ ਮੰਦਭਾਗੀ ਖਬਰ ਸਾਹਮਣੇ ਆ ਰਹੀ ਆ, ਤਾਂ ਮਾਪਿਆਂ ਦੇ ਵਿੱਚ ਬੜਾ ਰੋਸ ਪਾਇਆ ਜਾ ਰਿਹਾ, ਕਿਉਂਕਿ ਨਾ ਹੀ ਉੱਥੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚਿਆ ਤੇ ਨਾ ਹੀ ਸਕੂਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਉੱਥੇ ਪਹੁੰਚਿਆ ਹੈਗਾ। ਤਾਂ ਇਸੇ ਦੇ ਚੱਲਦੇ ਮਾਪਿਆਂ ਦੇ ਵੱਲੋਂ ਅਖਾੜਾ ਪੁਲ ਹੈਗਾ ਜਿਹੜਾ, ਹਜੇ ਤੱਕ ਜਿਹੜੀ ਜਾਣਕਾਰੀ ਆ ਰਹੀ ਹੈ, ਜੋ ਅਖਾੜਾ ਉੱਥੇ ਪਿੰਡ ਹੈਗਾ ਉੱਥੇ ਪੁਲ ਹੈ, ਉੱਥੇ ਮਾਪਿਆਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਰੋਡ ਨੂੰ ਬਲਾਕ ਕੀਤਾ ਗਿਆ। ਤਾਂ ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਜਗਰਾਉਂ ਦੇ ਵਿੱਚ ਇਹ ਭਿਆਨਕ ਸੜਕ ਹਾਦਸਾ ਵਾਪਰਿਆ। ਤਾਂ ਮਾਪਿਆਂ ਦੇ ਲਈ ਵੀ ਇਹ ਬੜਾ ਜ਼ਰੂਰੀ ਹੋ ਜਾਂਦਾ। ਆਮ ਤੌਰ ਤੇ ਜਦੋਂ ਮਾਪੇ ਆਪਣੇ ਬੱਚਿਆਂ ਨੂੰ ਸਕੂਲ ਵੈਨ ਤੇ ਭੇਜ ਦਿੰਦੇ ਨੇ, ਕਿਤੇ ਨਾ ਕਿਤੇ ਉਹ ਇਸ ਗੱਲ ਤੋਂ ਬੇਫਿਕਰੇ ਹੋ ਜਾਂਦੇ ਨੇ ਕਿ ਚਲੋ ਸਾਡਾ ਬੱਚਾ ਜਿਹੜਾ ਉਹ ਵੈਨ ਤੇ ਜਾਂਦਾ ਹੈਗਾ, ਉਹ ਸੁਰੱਖਿਅਤ ਹੈਗਾ, ਪਰ ਉਹ ਇਹ ਨਹੀਂ ਦੇਖਦੇ ਕਿ ਜੋ ਉਸ ਵੈਨ ਦਾ ਡਰਾਈਵਰ ਹੈਗਾ ਉਹ ਕਾਬਲ ਹੈ ਜਾਂ ਨਹੀਂ, ਕੀ ਕੋਈ ਉਹ ਨਸ਼ਾ ਤਾਂ ਨਹੀਂ ਕਰਦਾ, ਤਾਂ ਜੋ ਇਸ ਤਰ੍ਹਾਂ ਦੇ ਹਾਦਸੇ ਤੋਂ ਬਚਿਆ ਜਾ ਸਕੇ, ਜਾਂ ਫਿਰ ਵੈਨ ਦੀ ਕੰਡੀਸ਼ਨ ਕਿਸ ਤਰ੍ਹਾਂ ਦੀ ਹੈਗੀ ਆ, ਕਿ ਵੈਨ ਜਿਹੜੀ ਹੈਗੀ ਆ ਉਸ ਦੀ ਕੰਡੀਸ਼ਨ ਚੰਗੀ ਹੈਗੀ ਆ, ਕੱਲ੍ਹ ਨੂੰ ਇਹ ਨਾ ਹੋਵੇ ਕਿ ਉਸ ਸਕੂਲ ਵੈਨ ਦੇ ਬ੍ਰੇਕ ਫੇਲ ਹੋ ਜਾਣ ਜਾਂ ਕੋਈ ਹੋਰ ਤਕਨੀਕੀ ਜਿਹੜੀ ਸਮੱਸਿਆ ਹੈਗੀ ਆ ਉਹ ਆ ਜਾਵੇ, ਜਿਸ ਕਾਰਨ ਇਹੋ ਜਿਹੇ ਹਾਦਸੇ ਜਿਹੜੇ ਉਹ ਵਾਪਰ ਸਕਦੇ ਆ। ਤਾਂ ਮਾਪਿਆਂ ਨੂੰ ਵੀ ਬੜਾ ਲਾਜ਼ਮੀ ਹੈਗਾ ਕਿ ਜੇਕਰ ਉਹ ਆਪਣੇ ਬੱਚਿਆਂ ਨੂੰ, ਕਿਉਂਕਿ ਹਰ ਕੋਈ ਆਪਣੇ ਰੁਝੇਵਿਆਂ ਦੇ ਵਿੱਚ ਵਿਅਸਤ ਹੁੰਦਾ, ਤਾਂ ਉਹ ਸੋਚਦੇ ਨੇ ਕਿ ਚਲੋ ਅਸੀਂ ਕਹਿੰਦਾ ਵੈਨ ਤੇ ਬੱਚਾ ਲਾਇਆ ਹੋਇਆ ਸੁਰੱਖਿਅਤ ਆ, ਵੈਨ ਘਰੋਂ ਬੱਚੇ ਨੂੰ ਲੈ ਜਾਂਦੀ ਆ ਤੇ ਸਕੂਲੋਂ ਕਹਿੰਦਾ ਘਰੇ ਬੱਚੇ ਨੂੰ ਛੱਡ ਜਾਂਦੀ ਆ। ਤੇ ਅਜਿਹੇ ਦੇ ਵਿੱਚ ਇਹ ਨਹੀਂ ਦੇਖਿਆ ਜਾਂਦਾ ਕਿ ਉਸ ਵੈਨ ਦਾ ਜੋ ਡਰਾਈਵਰ ਹੈਗਾ ਕਿ ਉਹ ਕੋਈ ਨਸ਼ਾ ਤਾਂ ਨਹੀਂ ਕਰਦਾ, ਕਿ ਸਕੂਲ ਵਾਲੇ ਪ੍ਰਸ਼ਾਸਨ, ਕਿਉਂਕਿ ਬਹੁਤ ਵਾਰ ਦੇਖਣ ਨੂੰ ਮਿਲਿਆ ਕਿ ਜਿਹੜੇ ਸਕੂਲ ਬੱਸਾਂ ਹੁੰਦੀਆਂ ਨੇ ਜਾਂ ਸਕੂਲ ਵੈਨਾਂ ਹੁੰਦੀਆਂ ਨੇ, ਤਾਂ ਬਹੁਤੇ ਸਕੂਲ ਵੈਨਾਂ ਨੇ ਜਿਹੜੀਆਂ ਉਹ ਸਕੂਲ ਦੇ ਨਾਲ ਜੁੜੀਆਂ ਹੁੰਦੀਆਂ ਨੇ, ਪਰ ਫਿਰ ਵੀ ਜਿਹੜੇ ਮਾਪੇ ਨੇ ਕੁਝ ਉਹ ਪ੍ਰਾਈਵੇਟ ਤੌਰ ਤੇ ਜਿਹੜੀ ਸਕੂਲ ਵੈਨ ਜਿਹੜੇ ਬੱਚਿਆਂ ਦੇ ਲਈ ਉਹ ਲਗਾ ਦਿੰਦੇ ਨੇ, ਤਾਂ ਉੱਥੇ ਜ਼ਿੰਮੇਵਾਰੀ ਜਿਹੜੀ ਆ ਉਹ ਸਿਰਫ ਮਾਪਿਆਂ ਦੀ ਰਹਿ ਜਾਂਦੀ ਆ। ਆਮ ਤੌਰ ਤੇ ਸਕੂਲ ਪ੍ਰਸ਼ਾਸਨ ਦੀ ਜਿਹੜੀ ਜ਼ਿੰਮੇਵਾਰੀ ਹੈਗੀ ਆ ਉਹ ਬਣਦੀ ਆ। ਤਾਂ ਇਸ ਕਰਕੇ ਕਈ ਵਾਰ ਇਹ ਹਾਦਸੇ ਵਾਪਰ ਜਾਂਦੇ ਨੇ, ਕਿਉਂਕਿ ਡਰਾਈਵਰ ਦਾ ਨਹੀਂ ਪਤਾ ਹੁੰਦਾ ਉਹ ਕੋਈ ਨਸ਼ਾ ਤਾਂ ਨਹੀਂ ਕਰਦਾ। ਜਿਸ ਤਰ੍ਹਾਂ ਇੱਥੇ ਕਹਿੰਦਾ ਮਾਪੇ ਇਲਜ਼ਾਮ ਲਗਾ ਰਹੇ ਨੇ ਕਿ ਜੋ ਵੈਨ ਦਾ ਡਰਾਈਵਰ ਸੀ ਉਸ ਦਾ ਨਸ਼ਾ ਕੀਤਾ ਹੋਇਆ ਸੀਗਾ, ਤੇ ਜਾਂ ਫਿਰ ਜੋ ਉਸ ਵੈਨ ਦੀ ਕੰਡੀਸ਼ਨ ਸੀ ਉਹ ਬਹੁਤ ਮਾੜੀ ਸੀਗੀ, ਤਾਂ ਵੈਨ ਚੱਲਣ ਯੋਗ ਸਥਿਤੀ ਦੇ ਵਿੱਚ ਨਹੀਂ ਸੀਗੀ। ਇੱਕ ਪਾਸੇ ਨਸ਼ਾ ਕੀਤਾ ਹੋਣਾ, ਦੂਸਰੇ ਪਾਸੇ ਵੈਨ ਦੀ ਕੰਡੀਸ਼ਨ ਮਾੜੀ ਹੋਣੀ, ਤਾਂ ਇੱਥੋਂ ਹੀ ਅੰਦਾਜ਼ਾ ਲੱਗ ਸਕਦਾ ਕਿ ਇਸ ਤਰ੍ਹਾਂ ਦੇ ਹਾਦਸੇ ਜਿਹੜੇ ਉਹ ਵਾਪਰ ਜਾਂਦੇ ਨੇ। ਤਾਂ ਇੱਕ ਮਾਪਿਆਂ ਦਾ ਜਿਗਰ ਦਾ ਟੁਕੜਾ ਜਿਹੜਾ ਘਰੋਂ ਤੜਕਸਾਰ ਸਕੂਲ ਦੇ ਲਈ ਜਾਂਦਾ ਹੈਗਾ। ਮਾਪੇ ਬੜੇ ਸ਼ੌਂਕ ਦੇ ਨਾਲ ਬੱਚੇ ਨੂੰ ਤਿਆਰ ਕਰਦੇ ਨੇ ਕਿ ਬੱਚਾ ਸਾਡਾ ਪੜ੍ਹੂਗਾ, ਲਿਖੂਗਾ, ਕੱਲ੍ਹ ਨੂੰ ਕੋਈ ਵੱਡਾ ਅਫਸਰ ਬਣੂਗਾ, ਪਰ ਕਿਸੇ ਨੂੰ ਨਹੀਂ ਪਤਾ ਸੀਗਾ ਕਿ ਅੱਜ ਉਸ ਬੱਚੇ ਦੇ ਨਾਲ ਇਸ ਤਰ੍ਹਾਂ ਦਾ ਹਾਦਸਾ ਉਹ ਵਾਪਰ ਜਾਣਾ ਤੇ ਉਸ ਹਾਦਸੇ ਦੇ ਵਿੱਚ ਉਹ ਬੱਚੇ ਦੀ ਮੌਤ ਹੋ ਜਾਣੀ ਹੈ। ਤਾਂ ਪਹਿਲੀ ਜਮਾਤ ਦਾ ਹੀ ਅਜੇ ਉਹ ਵਿਦਿਆਰਥੀ ਸੀ। ਬਾਕੀ ਬੱਚੇ ਜਿਹੜੇ ਹੈਗੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਤਾਂ ਵੱਡੀ ਖਬਰ ਜਿਹੜੀ ਹੈ ਤੁਹਾਡੇ ਨਾਲ ਜਗਰਾਉਂ ਤੋਂ ਸਾਂਝੀ ਕਰ ਰਹੇ ਹਾਂ ਤੇ ਮੌਕੇ ਤੇ ਜਿਹੜੇ ਮਾਪੇ ਪਹੁੰਚੇ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਆ, ਕਿਉਂਕਿ ਹਾਦਸਾ ਹੀ ਇੰਨਾ ਭਿਆਨਕ ਸੀਗਾ। ਹਾਦਸੇ ਨੂੰ ਵੇਖ ਕੇ ਕਿਸੇ ਨੂੰ ਯਕੀਨ ਨਹੀਂ ਆ ਰਿਹਾ ਕਿ ਇੱਕ ਪਾਸੇ ਤਾਂ ਇੱਕ ਬੱਚੇ ਦੀ ਮੌਤ ਹੋਈ ਹੈ, ਕਿ ਬਾਕੀ ਜਿਹੜੇ ਬੱਚੇ ਨੇ ਉਹਨਾਂ ਦਾ ਕੀ ਹਾਲ ਹੋਇਆ। ਉਹ ਅਸੀਂ ਤਸਵੀਰਾਂ ਨਹੀਂ ਦਿਖਾ ਸਕਦੇ ਕਮਿਊਨਿਟੀ ਗਾਈਡਲਾਈਨਸ ਦੇ ਚੱਲਦੇ, ਤਾਂ ਉਹ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਤਾਂ ਜਿਹੜੇ ਉੱਥੇ ਮਾਪੇ ਜਿਹੜੇ ਜਦੋਂ ਪਹੁੰਚੇ ਨੇ ਤਾਂ ਉਹਨਾਂ ਦਾ ਕੀ ਕਹਿਣਾ, ਤੁਹਾਨੂੰ ਉਹ ਸੁਣਾ ਦਿੰਦੇ ਆ।
ਇੱਥੇ ਪਹੁੰਚੀ, ਉਹਦਾ ਹੱਕ ਨਹੀਂ ਬਣਦਾ, ਸਕੂਲ ਦੀ ਪ੍ਰਿੰਸੀਪਲ ਦਾ ਹੱਕ ਨਹੀਂ ਬਣਦਾ ਵੀ ਬੱਚਾ ਐਕਸੀਡੈਂਟ ਹੋ ਗਿਆ ਸਾਡੀ ਗੱਡੀ। ਹੁਣ ਤੱਕ ਕੋਈ ਪ੍ਰਸ਼ਾਸਨ ਦੇ ਦੋ ਮੁਲਾਜ਼ਮ ਆਇਆ, ਘੰਟੇ ਤੋਂ ਉੱਪਰ ਹੋ ਗਿਆ ਐਕਸੀਡੈਂਟ ਹੋਏ ਨੂੰ। ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਇੱਥੇ ਜ਼ਿੰਮੇਵਾਰੀ ਨਹੀਂ ਬਣਦੀ ਇਹਨਾਂ ਦੀ। ਸਾਡਾ ਬੱਚਾ ਚਲਿਆ ਗਿਆ ਵਾ।
ਉੱਥੋਂ ਦੇ ਗਾਰਡ ਕਹਿੰਦੇ ਵੀ ਪ੍ਰਿੰਸੀਪਲ ਜਿੱਥੇ ਐਕਸੀਡੈਂਟ ਹੋਇਆ ਉੱਥੇ ਪਹੁੰਚ ਚੁੱਕੇ ਆ, ਨਾ ਤਾਂ ਕੋਈ ਹਜੇ ਤੱਕ ਹਸਪੀਟਲ ਦੇ ਵਿੱਚ ਪਹੁੰਚਿਆ ਤੇ ਨਾ ਇੱਥੇ ਤੱਕ ਪਹੁੰਚਿਆ।
ਇਹਦੇ ਹਾਲਾਤ ਦੇਖੋ ਤੁਸੀਂ, ਨਾ ਇਹਦੇ ਬ੍ਰੇਕ ਆ, ਨਾ ਇਹਦਾ ਕੋਈ ਕਾਗਜ਼ ਪੱਤਰ।
ਪ੍ਰਸ਼ਾਸਨ ਵੀ ਸੁੱਤਾ ਪਿਆ ਵਾ, ਸਕੂਲਾਂ ਵਾਲੇ ਵੀ ਸੁੱਤੇ ਪਏ ਆ।
ਕਿੰਨੇ ਬੱਚੇ ਸੀ ਜੀ ਇਹ ਚ?
ਲਗਭਗ ਪੰਜਾਹ ਬੱਚੇ ਹੋਣਗੇ ਜਿਹਦੇ ਚ।
ਬਾਈ ਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ। ਸਾਰੇ ਬੰਦਿਆਂ ਨੂੰ ਪਤਾ, ਸਾਰੇ ਮਾਪਿਆਂ ਨੂੰ ਪਤਾ ਕਿ ਪੰਜਾਹ ਪੰਜਾਹ ਬੱਚੇ ਹੁੰਦੇ ਆ ਵੈਨਾਂ ਦੇ ਵਿੱਚ, ਫਿਰ ਕਿਉਂ ਚੜਾਉਂਦੇ ਆ ਮਾਪੇ?
ਬਾਈ ਜੀ, ਅਸੀਂ ਕਹਿ ਕੇ ਹੱਬ ਚੁੱਕਿਆ।
ਅਸੀਂ ਅਸੀਂ ਇਹਨਾਂ ਨੂੰ ਬਾਰ-ਬਾਰ ਕਹਿੰਦੇ ਆ।
ਜਦੋਂ ਜਦੋਂ ਮਤਲਬ ਇਹਦਾ ਮਤਲਬ ਇਹ ਕਹਿ ਸਕਦੇ ਆ ਕਿ ਬੱਚਿਆਂ ਨੂੰ ਸਿਰਫ ਪੈਸੇ, ਮਾਪਿਆਂ ਨੂੰ ਪੈਸੇ ਪਿਆਰੇ, ਬੱਚੇ ਨਹੀਂ।
ਅਸੀਂ ਪੈਸੇ, ਅਸੀਂ ਫੀਸਾਂ ਦਿੰਦੇ ਹਾਂ ਜੀ, ਹਜ਼ਾਰ ਹਜ਼ਾਰ ਰੁਪਏ ਜਗਰਾਉਂ ਦਾ, ਪਰ ਇਹ ਸਕੂਲ ਵਾਲੇ ਦਾ ਫਰਜ਼ ਬਣਦਾ।
ਬੱਚੇ ਤਾਂ ਬਾਈ ਬੱਸਾਂ 'ਚ ਹੀ ਜਾਂਦੇ ਆ।
ਬਾਈ ਜੀ, ਆਪਾਂ ਹੀ ਚੜਾਉਂਦੇ ਆ ਬੱਚੇ,
ਆਪਾਂ ਚੜਾਉਂਦੇ ਆ ਬੱਚਿਆਂ ਨੂੰ।
ਬਾਈ ਜੀ ਮੈਂ
ਆਪਾਂ ਹੀ ਚੜਾਉਂਦੇ ਬੱਚੇ।
ਬੈਨਾਂ ਦੇ ਨਾ ਬਿਨਾਂ ਕੋਈ ਕਾਗਜ਼ ਨਾ ਪੱਤਰ, ਡਰਾਈਵਰ ਦਾਰੂ ਪੀ ਕੇ।
ਤੁਸੀਂ ਕਿਉਂ ਚੜਾਉਂਦੇ ਹੋ ਫਿਰ ਬੱਚੇ? ਨਾ ਚੜਾਓ, ਬੰਦ ਕਰੋ।
ਬਾਈ ਜੀ, ਮੈਂ ਦੱਸਦਾ।
ਜੇ ਕੋਈ ਵਿਰੋਧ ਕਰਦਾ ਉਹਨੂੰ ਕਹਿੰਦੇ ਆਪਦੇ ਬੱਚੇ ਹਟਾਲਾ ਬੈਨ ਨਹੀਂ, ਅਸੀਂ ਬਦਲਣੀ। ਦੱਸੋ ਬੱਚੇ ਕਿੱਥੇ ਪੜਾਈਏ?
ਮੇਰੀ ਬੇਟੀ ਡੀਐਚ
ਬਾਈ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਇਹ ਬੱਚੇ ਤੁਹਾਨੂੰ ਪਤਾ ਨਾ ਬੱਸ ਚ ਆਉਂਦੇ ਇਸ ਚ, ਤੇ ਜੇ ਬੱਸਾਂ ਕਬਾੜ ਆ, ਤੁਹਾਨੂੰ ਇਸ ਗੱਲ ਦਾ ਨਹੀਂ ਪਤਾ?
ਹਾਂਜੀ। ਬੱਸਾਂ ਉਹਨਾਂ ਨੂੰ ਬਹੁਤ ਕਰਿਆ ਕਰ।
ਬਾਈ ਜੀ, ਤੁਸੀਂ ਕਹਿੰਦੇ ਹੋ ਪਤਾ, ਇਹ ਬੱਚ- ਬੱਸਾਂ ਦੇ ਵਿੱਚ ਮਾਪਿਆਂ ਨੂੰ ਨਹੀਂ ਪਤਾ ਜਦੋਂ ਬੱਚੇ ਪੰਜਾਹ ਵਜੇ ਚੜਾਏ ਜਾਂਦੇ ਆ?
ਉਹ ਗੱਲ ਹੁਣ ਜਵਾਬ।
ਨਹੀਂ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ, ਜੇ ਬੱਚੇ ਤੁਸੀਂ ਆਪ ਚੜਾਉਂਦੇ ਹੋ ਪੰਜਾਹ ਪੰਜਾਹ, ਤੁਹਾਨੂੰ ਉਦੋਂ ਨਹੀਂ ਪਤਾਗਾ?
ਨਹੀਂ ਬੱਚੇ ਦਾ।
ਤੁਹਾਨੂੰ ਇਹ ਵੀ ਤਾਂ ਪਤਾ ਨਾ ਬੱਸਾਂ ਕਬਾੜ ਆ।